ਤੁਸੀਂ ਕੋਸ਼ਿਸ਼ ਇਹ ਕਰਿਆ ਕਰੋ ਕਿ ਭਾਵੇਂ ਅੱਧਾ ਪੀਰੀਅਡ ਵੱਧ ਲਾ ਲਓ, ਇੱਕ ਪੰਜਾਬੀ, ਸ਼ੁੱਧ ਪੰਜਾਬੀ ਪੜ੍ਹਨੀ ਤੇ ਪੜ੍ਹਾਉਣੀ ਜ਼ਰੂਰ ਸਿੱਖੋ, ਲਿਖਣੀ ਜ਼ਰੂਰ ਸਿਖਾਓ ਸ਼ੁੱਧ ਪੰਜਾਬੀ। ਆਪਣੇ ਬੱਚੇ ਜਦੋਂ ਇੱਥੇ ਟੈਸਟ ਦੇਣ ਆਉਂਦੇ ਨੇ, ਸੇਵਾ ਵਿਖੇ ਤੋਂ ਬਾਅਦ ਲਿਖਣਾ ਹੀ ਨਹੀਂ ਆਉਂਦਾ ਕੁਛ। ਸੋ ਹੋਰ ਭਰਤੀ ਕਰਾਂਗੇ, ਪੰਜਾਬੀ ਟੀਚਰਸ ਦੀ ਭਰਤੀ ਕਰਾਂਗੇ, ਬਹੁਤ ਸਾਰੇ ਪੰਜਾਬੀ ਲੈਕਚਰਰ ਦੀ ਭਰਤੀ ਕਰਾਂਗੇ। ਆਪਣੀ ਬੋਲੀ ਜਿਹੜੀ ਆ ਉਹ ਨਹੀਂ ਇੱਧਰ ਉੱਧਰ ਹੋਣੀ ਚਾਹੀਦੀ, ਕਿਉਂਕਿ ਜੇ ਬੋਲੀ ਉਹ ਚਲੀ ਗਈ ਫਿਰ ਕੀ ਰਹਿ ਗਿਆ? ਸੋ ਪੰਜਾਬੀ ਮਾਂ ਬੋਲੀ ਹੈ ਸਾਡੀ। ਜਿਹੜਾ ਬਾਕੀ ਜਿਹੜੀ ਮਰਜ਼ੀ ਭਾਸ਼ਾ ਵਰਤ ਲਓ, ਹਿੰਦੀ ਦਾ ਪੀਰੀਅਡ ਵੀ ਹੋਊਗਾ, ਸਮਾਜਿਕ ਸਿੱਖਿਆ ਦਾ ਵੀ ਹੋਊਗਾ, ਮੈਥ ਦਾ ਵੀ ਹੈ, ਡਰਾਇੰਗ ਦਾ ਪੀਰੀਅਡ ਵੀ ਹੈ। ਸੋ ਅੱਠ ਨੌ ਵਿਸ਼ੇ ਨੇ ਜਿਹੜੇ ਕਿ ਪੜ੍ਹਦਾ ਪੜ੍ਹਦਾ ਬੱਚਾ। ਪਰ ਅਸੀਂ ਕੋਸ਼ਿਸ਼ ਸਕੂਲ ਆਫ ਐਮੀਨੈਂਸ ਰਾਹੀਂ ਇਹੀ ਕਰ ਰਹੇ ਹਾਂ ਕਿ ਬੱਚੇ ਦੇ ਇੰਟਰਸਟ ਮੁਤਾਬਕ ਪੜ੍ਹਾਇਆ ਜਾਵੇ, ਵੀ ਉਹਦਾ ਇੰਟਰਸਟ ਕੀ ਹੈ। ਹੁਣ ਪੜ੍ਹਾਈ ਜਾਂਦੇ, ਠੀਕ ਹੈ, ਤੁਸੀਂ ਪੜ੍ਹਾਉਂਦੇ ਹੋਵੋਗੇ, ਹਿਸਾਬ ਵਾਲੇ ਮਾਸਟਰ ਜੀ ਬੈਠੇ ਹੋਣੇ ਬਹੁਤ ਸਾਰੇ। ਹੁਣ ਮੈਨੂੰ ਆਪ ਦੱਸ ਦਿਓ ਵੀ ਤੁਸੀਂ ਕਦੇ A square plus B square plus two A B the formula ਵਰਤ ਕੇ ਬਾਜ਼ਾਰ ਚੋਂ ਕੇਲੇ ਖਰੀਦੇ ਆ? ਸਾਨੂੰ ਪੜ੍ਹਾਈ ਜਾਂਦੇ ਜੀ, ਟੈਨ ਥੀਟਾ ਕੋਸ ਥੀਟਾ ਨੇ ਜਾਨ ਖਾ ਲਈ ਸਾਡੀ। ਵੀ ਇਹ ਸਾਇੰਸ ਵਾਲਿਆਂ ਨੂੰ ਪੜ੍ਹਾਓ, ਜਿਨ੍ਹਾਂ ਨੇ ਉੱਧਰ ਨੂੰ ਜਾਣਾ ਉਹਨਾਂ ਨੂੰ ਪੜ੍ਹਾਓ, ਸਾਨੂੰ ਸਾਨੂੰ ਕਾਹਦਾ ਥੀਟਾ। ਇਹ ਮੈਂ ਗੱਲ ਕਹੀ ਵੀ ਸੀ ਇੱਕ ਜਗ੍ਹਾ ਤੇ, ਟੀਵੀ ਚੈਨਲ ਤੇ। ਉਹ ਨਾ ਪੜ੍ਹਾਉਂਦੇ ਸਾਨੂੰ ਕੁਝ ਹੋਰ ਹੈ, ਸਿਲੇਬਸ ਕੁਝ ਹੋਰ ਹੈ, ਜ਼ਿੰਦਗੀ 'ਚ ਕੰਮ ਕੁਝ ਹੋਰ ਆਉਂਦਾ। ਜਿਹੜਾ ਟੀਚਰ ਸਿਲੇਬਸ ਦੇ ਨਾਲ ਨਾਲ ਜ਼ਿੰਦਗੀ ਦੀਆਂ ਗੱਲਾਂ ਵੀ ਪੜ੍ਹਾਉਂਦਾ ਰਹਿੰਦਾ ਨਾ, ਸਭ ਤੋਂ ਫੇਵਰਟ ਟੀਚਰ ਉਹ ਹੁੰਦਾ ਸਾਰੇ ਬੱਚਿਆਂ ਦਾ। ਵੀ ਯਾਰ ਨਾ ਨਾ ਨਾਲ ਨਾਲ ਹੋਰ ਗੱਲਾਂ ਵੀ ਦੱਸਦੇ ਆ ਇਹ ਮਾਸਟਰ ਜੀ, ਚਾਹੇ ਉਹ ਜਿਹੜੇ ਮਰਜ਼ੀ ਰੂਪ 'ਚ ਦੱਸਦੇ ਹੋਣ। ਮੈਨੂੰ ਵੀ ਅੱਜ ਯਾਦ ਨੇ ਸਾਰੇ ਮੇਰੇ ਝੱਡਾ ਰਾਮ ਮਾਸਟਰ ਜੀ, ਨੈਣੂ ਰਾਮ ਜੀ, ਕ੍ਰਿਸ਼ਨ ਕੁਮਾਰ, ਜੀਤ ਸਿੰਘ, ਮੇਰੇ ਜਿਹੜੇ ਗੁਰਦੇਵ ਸਿੰਘ, ਮੇਰੇ ਬਹਾਦਰ ਸਿੰਘ ਜੀ, ਜਿੰਨੇ ਟੀਚਰ ਮੈਂ ਜਦੋਂ ਵੀ ਮਿਲਦਾ, ਮੈਂ ਜਾਂਦਾ ਪਿੰਡ ਵੱਲ ਕਿਤੇ, ਮੈਂ ਮਿਲਦਾ, ਮੈਂ ਉਹਨਾਂ ਨੂੰ ਪੈਰੀਂ ਹੱਥ ਲਾਉਣਾ, ਕਿੰਨੀ ਖੁਸ਼ੀ ਹੁੰਦੀ ਉਹਨਾਂ ਨੂੰ। ਜਿਹੜਾ ਦਰਖਤ ਹੈ ਨਾ, ਉਹ ਜਦੋਂ ਫਲ ਤੇ ਫੁੱਲ ਤੇ ਛਾਂ ਦੇਣ ਲੱਗ ਜਾਂਦਾ ਨਾ, ਸਭ ਤੋਂ ਵੱਧ ਖੁਸ਼ੀ ਉਹਨੂੰ ਆਪਦੇ ਹੱਥ ਹੀ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੈਂ ਲਾਇਆ ਸੀ ਇਹ ਦਰਖਤ। ਸੋ ਕਿੰਨੀ ਖੁਸ਼ੀ ਹੁੰਦੀ ਹੋਣੀ ਜਿਹੜੇ ਤੁਸੀਂ ਪੜ੍ਹਾ ਕੇ ਬੱਚੇ ਜਿਹੜੇ ਕੋਈ ਵੱਡੇ ਅਹੁਦਿਆਂ ਤੇ ਪਹੁੰਚ ਗਏ, ਜਦੋਂ ਤੁਹਾਡੇ ਕੋਲੇ ਆ ਕੇ ਦੁਬਾਰੇ ਪੈਰੀਂ ਹੱਥ ਲਾਉਂਦੇ ਨੇ, ਮਾਸਟਰ ਜੀ ਪੈਰੀਂ ਪੈਂਦੇ ਜੀ, ਪਛਾਣ ਲਿਆ ਜੀ? ਸ਼ਾਇਦ ਮਾਸਟਰ ਕਹਿੰਦੇ ਵੀ ਮੈਂ ਪਛਾਣਿਆ, ਕਿਉਂਕਿ ਕਈ ਬਹੁਤ ਸਾਰੇ ਬੱਚੇ ਲੰਘ ਜਾਂਦੇ ਆ ਕਲਾਸ 'ਚ। ਪਰ ਮੈਂ ਹਮੇਸ਼ਾ ਇਹੀ ਕਹਿਣਾ, ਸਤਿਕਾਰ ਕਰੋ ਆਪਣੇ ਉਸਤਾਦਾਂ ਦਾ, ਆਪਣੇ ਕੋਚਾਂ ਦਾ, ਆਪਣੇ ਮਾਸਟਰਾਂ ਦਾ। ਤੁਸੀਂ ਉਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ, ਜਿੰਨੇ ਮਰਜ਼ੀ ਵੱਡੇ ਬਣ ਜਾਓ, ਪਰ ਤੁਸੀਂ ਆਪਣੇ ਟੀਚਰਾਂ ਤੋਂ, ਆਪਣੇ ਪੁਰਾਣੇ ਦੋਸਤਾਂ ਤੋਂ, ਆਪਣੇ ਕੋਚਾਂ ਤੋਂ ਵੱਡੇ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਨੇ ਤੁਹਾਨੂੰ ਸਿਖਾਇਆ, ਉਂਗਲ ਫੜ ਕੇ ਤੁਰਨਾ ਸਿਖਾਇਆ ਉਹਨਾਂ ਨੇ। ਇੱਥੇ ਅਸੀਂ ਹੁਣ ਥੋੜ੍ਹਾ ਜਿਹਾ ਕੁਝ ਸਿੱਖ ਕੇ ਕਹਿਣ ਲੱਗ ਲੈ ਇਹਨੂੰ ਕੀ ਪਤਾ ਹੈ। ਨਹੀਂ ਬਈ, ਜੋ ਸੀਨੀਅਰਟੀ ਹੈ ਉਹ ਸੀਨੀਅਰਟੀ ਹੈ। ਸੋ ਮੈਂ ਅੱਜ ਇੱਕ ਵਾਰੀ ਫੇਰ ਤੁਹਾਨੂੰ ਬਤੌਰ ਮੁੱਖ ਮੰਤਰੀ ਵਧਾਈ ਵੀ ਦਿੰਦਾ, ਨਾਲ ਮੈਨੂੰ ਖੁਸ਼ੀ ਵੀ ਇਸ ਗੱਲ ਦੀ ਕਿ ਬਹੁਤ ਸਿਆਣੇ ਸਿਆਣੇ ਟੀਚਰ ਸਾਡੇ ਕੋਲ ਹੈਗੇ ਨੇ ਔਰ ਬੈਠੇ ਨੇ। ਸਾਡੀ ਤੁਸੀਂ ਐਸੈਟ ਹੋ, ਤੁਸੀਂ ਸਾਡੀ ਪ੍ਰਾਪਰਟੀ ਹੋ। ਔਰ ਜਦੋਂ ਤੁਸੀਂ ਬੱਚੇ ਨੂੰ ਪੜ੍ਹਾ ਕੇ ਘਰੇ ਆਉਂਦੇ ਹੋ, ਵਿੱਦਿਆ ਦਾ ਦਾਨ ਹੈ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਵਿੱਦਿਆ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ। ਤੁਸੀਂ ਹਰ ਰੋਜ਼ ਉਹ ਦਾਨ ਵੰਡਦੇ ਹੋ, ਹਰ ਰੋਜ਼ ਉਹ ਦਾਨ ਕਰਦੇ ਹੋ, ਤੇ ਸਿੰਸੀਅਰਲੀ ਜਦੋਂ ਬੱਚਿਆਂ ਨੂੰ ਤੁਸੀਂ ਪੜ੍ਹਾ ਕੇ ਮੁੜਦੇ ਹੋ ਤਾਂ ਤੁਹਾਨੂੰ ਆਪਣੇ ਆਪ ਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਅੱਜ ਦਾ ਦਿਨ ਚੰਗਾ ਲਾਤਾ। ਨਹੀਂ ਤਾਂ ਫਿਰ ਉਹੀ ਸਾਰੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ, ਤੇ ਫਿਰ ਪਰਚੀਆਂ ਪੱਟਣ ਵਾਲੇ ਵੀ ਹੈਗੇ ਆ ਵੀ ਉਹ ਕੀ ਉਹਨਾਂ ਦਾ ਕੀ ਕਰੀਏ, ਹੈ ਨਾ, ਵੀ ਕਾਕਾ ਜੀ ਚੌਦਾਂ ਨੰਬਰ ਤੋਂ ਲੈ ਕੇ ਛੱਬੀ ਤੱਕ ਸਾਰੀਆਂ ਲੈ ਜਾਓ ਚੱਕ ਕੇ, ਸਾਰੇ ਪੇਜ ਲੈ ਜਾਓ, ਸ਼ਾਇਦ ਆ ਜੇ ਇਹਦੇ 'ਚੋਂ ਕੁਛ। ਉਹਦਾ ਕੀ ਫਾਇਦਾ ਹੋਇਆ ਫਿਰ? ਚੱਲ ਠੀਕ ਹੈ, ਪਾਸ ਹੋ ਜਾਣਗੇ, ਰਿਜ਼ਲਟ ਵੀ ਵਧੀਆ ਆ ਜਾਊਗਾ, ਉਹਦਾ ਫਾਇਦਾ ਕੀ ਹੋਇਆ ਫਿਰ? ਉਹ ਫਿਰ ਤਾਂ ਫਿਰ ਆਪਾਂ ਲਕੀਰ ਦੇ ਫਕੀਰ ਬਣਾਤੇ। ਜੇ ਆਪਦੀ ਆਪਦੀ ਲਕੀਰ ਵੱਡੀ ਕਰੋ, ਨਾ ਕਿ ਦੂਜੇ ਦੀ ਛੋਟੀ ਕਰੋ। ਤਾਂ ਜੇ ਤੁਸੀਂ ਪੜ੍ਹਾਓਗੇ ਨੰਬਰ ਘੱਟ ਵੀ ਆ ਜਾਣਗੇ, ਕੋਈ ਚੱਕਰ ਨਹੀਂ। ਨੰਬਰਾਂ ਦੀ ਮੈਂ ਪੇਰੈਂਟਸ ਨੂੰ ਵੀ ਕਹਿਣਾ ਹੁੰਦਾ ਕਿ ਹਮੇ ਹਰੇਕ ਬੱਚੇ ਤੋਂ ਨੜਿਨਵੇਂ ਪਰਸੈਂਟ ਦੀ ਉਮੀਦ ਨਾ ਕਰੋ। ਪਰਮਾਤਮਾ ਨੇ ਹਰੇਕ ਨੂੰ ਕੋਈ ਨਾ ਕੋਈ ਗੁਣ ਦਿੱਤਾ ਹੈ। ਜੇ ਇੱਧਰੋਂ ਨੰਬਰ ਘੱਟ ਆਉਂਦੇ ਨੇ, ਖੇਡਾਂ ਵੱਲ ਹੋਊਗਾ ਉਹ। ਜੇ ਖੇਡਾਂ ਵਾਲੇ ਪਾਸੇ ਵਧੀਆ ਨੰਬਰ ਲੈਂਦਾ, ਜਾਂ ਜੇ ਜੇ ਉਹ ਸੋਸ਼ਲ ਸਟੱਡੀ ਵਾਲੇ ਪਾਸੇ ਨਹੀਂ ਜਾਂ ਪੋਲੀਟੀਕਲ ਸਾਇੰਸ ਵਾਲੇ ਪਾਸੇ ਨਹੀਂ ਲੈਂਦਾ, ਸਾਇੰਸ ਦੂਜੇ ਪਾਸੇ ਹੋਊਗਾ, ਫਿਰ ਉਹ ਕਿਸੇ ਹੋਰ ਪਾਸੇ ਕੋਈ ਲਿਖਾਈ ਹੋਈ ਵਧੀਆ, ਬਹੁਤ ਵਧੀਆ ਹੋਊਗੀ। ਸੋ ਹਰ ਬੱਚੇ ਕੋਲ ਕੋਈ ਨਾ ਕੋਈ ਕਲਾ ਹੁੰਦੀ। ਉਹੀ ਗੱਲ ਮੈਂ ਦੱਸਣ ਲੱਗਿਆ ਸੀ ਕਿ ਸਾਨੂੰ ਪੜ੍ਹਾਈ ਕੁਝ ਹੋਰ ਜਾਂਦੇ ਆ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਜਿਹੜਾ ਸਿਲੇਬਸ ਹੈ ਉਹ ਜ਼ਿੰਦਗੀ ਦੇ ਨੇੜੇ ਤੇੜੇ ਤਾਂ ਹੋਵੇ। ਅੱਛਾ, ਸਰਕਾਰੀ ਸਕੂਲਾਂ 'ਚ ਫੀਸ ਮਾਫੀ ਤੇ ਜੁਰਮਾਨੇ ਮਾਫੀ ਦੀ ਅਰਜ਼ੀ ਹੈ।
ਪ੍ਰਾਈਵੇਟ 'ਚ ਕਿਉਂ ਨਹੀਂ ਹੈਗੀ? ਉਹ ਤਾਂ ਦੋ ਲੱਖ ਪਹਿਲਾਂ ਹੀ ਭਰਾ ਦਿੰਦੇ ਜੀ, ਉੱਥੇ ਕੌਣ ਮਾਫ ਕਰਦਾ ਜੀ? ਇੱਥੇ ਤੜਕੇ ਹੀ ਸਿਖਾਉਣ ਲੱਗ ਜਾਂਦੇ ਆ, ਮੇਰੇ ਪਿਤਾ ਜੀ ਬਹੁਤ ਗਰੀਬ ਹਨ, ਉਹ ਇੱਕ ਚਪੜਾਸੀ ਹਨ, ਸਾ ਅਸੀਂ ਤਿੰਨ ਭੈਣ ਭਾਈ ਹਾਂ, ਘਰ ਦਾ ਖਰਚਾ ਬਹੁਤ ਮੁਸ਼ਕਲ ਚੱਲਦਾ, ਮਾਸਟਰ ਜੀ ਫੀਸ ਨਹੀਂ ਭਰ ਸਕਦੇ, ਕਰੋ ਮਾਫ ਫੀਸ। ਪਹਿਲਾਂ ਫੀਸ ਮਾਫ ਦੀਆਂ ਅਰਜ਼ੀਆਂ ਲਿਖਾਈ ਜਾਂਦੇ ਆ, ਵੱਡੇ ਹੋ ਕੇ ਸਾਡੇ ਕੋਲੇ ਆ ਜਾਂਦੇ, ਬਿਜਲੀ ਦੇ ਬਿੱਲ ਮਾਫ ਕਰ ਦਿਓ ਜੀ, ਹੁਣ ਕਰਜ਼ਾ ਮਾਫ ਕਰ ਦਿਓ, ਮਾਫੀਆਂ ਮੰਗਣੀਆਂ ਸਿਖਾ ਦਿੰਦੇ ਤੜਕੇ ਉਹਨਾਂ ਨੂੰ। ਹੋਰ ਪੋਜ਼ੀਟਿਵਿਟੀ ਇਹਦੀ ਕੀ ਹੈ ਫਿਰ? ਇਹ 'ਚ ਪੋਜ਼ੀਟਿਵਿਟੀ ਕੀ ਹੈ? ਮਾਫੀ ਮੰਗਣੀ ਸਿਖਾਤੀ, ਜੁਰਮਾਨਾ ਮਾਫ ਕਰ ਦਿਓ ਜੀ ਛੇ ਪੈਸੇ ਨਾਲੇ, ਉਹ ਵੀ ਛੇ ਪੈਸੇ, ਬਹੁਤ ਗਰੀਬ ਆ ਜੀ, ਬਹੁਤ ਗਰੀਬ ਆ, ਬਸ ਐਂ ਸਿਖਾਉਂਦੇ ਆ ਬਸ। ਉਹ ਕਿਸੇ ਇਲਾਕੇ 'ਚ ਕੋਈ ਪੋਸਟਮੈਨਾਂ ਦੀਆਂ ਪੋਸਟਾਂ ਨਿਕਲੀਆਂ, ਡਾਕੀਏ ਰੱਖਣੇ ਸੀ, ਬਹੁਤ ਸਾਰੇ ਲੋਕ ਆਏ, ਕਹਿੰਦੇ ਠੀਕ ਹੈ ਜੀ, ਕੁਆਲੀਫਿਕੇਸ਼ਨ ਠੀਕ ਹੈ। ਇੱਕ ਬੰਦੇ ਨੂੰ ਕਹਿੰਦੇ ਆ ਜਾ ਅੰਦਰ, ਇੰਟਰਵਿਊ ਹੈ ਤੇਰੀ, ਕੁਆਲੀਫਿਕੇਸ਼ਨ ਤੇਰੀ ਠੀਕ ਹੈ। ਕਹਿੰਦਾ ਠੀਕ ਹੈ ਜੀ। ਕਹਿੰਦਾ ਸਵਾਲ ਕਰਾਂਗੇ ਇੰਟਰਵਿਊ 'ਚ। ਕਹਿੰਦਾ ਦੱਸੋ ਜੀ। ਉਹ ਕਹਿੰਦਾ ਧਰਤੀ ਤੋਂ ਚੰਦ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਨੇ ਫਿਰ ਮੇਰਾ ਜਵਾਬ ਹੈ ਜੀ। ਵੀ ਦੱਸੋ ਤੁਸੀਂ ਰੱਖਣਾ ਡਾਕੀਆ ਹੈ, ਪੁੱਛੀ ਜਾਨੋ ਧਰਤੀ ਤੋਂ ਤਾਂ ਚੰਦ ਤੱਕ ਦੀ ਦੂਰੀ। ਤੁਸੀਂ ਹੁਸ਼ਿਆਰਪੁਰ ਤੋਂ ਆਦਮਪੁਰ ਦੀ ਦੂਰੀ ਪੁੱਛ ਲਓ, ਹੁਸ਼ਿਆਰਪੁਰ ਤੋਂ ਮਾਲਪੁਰ ਕਿੰਨੀ ਦੂਰ ਹੈ ਪੁੱਛ ਲਓ, ਜਿੱਥੇ ਉਹਨੇ ਚਿੱਠੀਆਂ ਵੰਡਣੀਆਂ ਨੇ। ਸਾਨੂੰ ਹੋਰ ਹੀ ਕੁਝ ਪੜ੍ਹਾਈ ਜਾਂਦੇ। ਪਰ ਆਪਾਂ ਬੈਠਾਂਗੇ, ਅਸੀਂ ਤੁਹਾਨੂੰ ਬੁਲਾਵਾਂਗੇ, ਸਿਲੇਬਸ ਦੇ ਵਿੱਚ ਉਹ ਚੀਜ਼ਾਂ ਪਾਵਾਂਗੇ ਜਿਹੜੀਆਂ ਜ਼ਿੰਦਗੀ 'ਚ ਕੰਮ ਆਉਣ ਤੇ ਪੋਜ਼ਿਟਿਵ ਹੋਣ। ਪੋਜ਼ਿਟਿਵ। ਮਾਫੀ ਨਾ ਮੰਗੀਏ, ਫੀਸ ਮਾਫੀ ਦੀ ਗੱਲ ਨਾ ਕਰੀਏ। ਹਾਂ ਇਹ ਕਹਿ ਦਈਏ ਕਿ ਹਾਂ ਫੀਸ ਨਹੀਂ ਭਰ ਸਕਦੇ ਪਿਤਾ ਜੀ, ਪਰ ਮੈਂ ਨਹੀਂ ਕਹਿੰਦਾ ਕਿ ਮੈਨੂੰ ਮੇਰੀ ਫੀਸ ਮਾਫ ਕੀਤੀ ਜਾਵੇ, ਮੈਂ ਕਹਿੰਦਾ ਕਿ ਮੇਰੀ ਫੀਸ ਉਧਾਰ ਕੀਤੀ ਜਾਵੇ। ਮੈਂ ਵਾਅਦਾ ਕਰਦਾ ਮੈਂ ਵੱਡਾ ਅਫਸਰ ਬਣ ਕੇ ਵਿਆਜ ਸਮੇਤ ਇਹ ਫੀਸ ਇਸੇ ਸਕੂਲ 'ਚ ਵਾਪਸ ਕਰਕੇ ਜਾਊਂਗਾ। ਪੋਜ਼ਿਟਿਵਿਟੀ ਆਵੇ ਬੱਚੇ 'ਚ, ਕੋਈ ਉਹਨੂੰ ਏਮ ਮਿਲੇ, ਮੰਜ਼ਿਲ ਮਿਲੇ। ਇਹ ਨਹੀਂ ਹੈਗਾ ਨੈਗੇਟਿਵਿਟੀ, ਨੈਗੇਟਿਵਿਟੀ ਇਹ ਜਾਣ ਬੁੱਝ ਕੇ ਇਹਨਾਂ ਨੇ ਸਿਲੇਬਸਾਂ 'ਚ ਪਾਈ ਹੋਈ ਹੈ। ਇਹ ਆਮ ਜਨਤਾ ਦੇ ਸਿਲੇਬਸ 'ਚ ਹੀ ਹੈ, ਵੱਡਿਆਂ ਦੇ ਨਹੀਂ ਹੈਗਾ ਇਹ। ਉਹਨਾਂ ਦਾ ਸਿਲੇਬਸ ਹੀ ਹੋਰ ਹੈ, ਉਹ ਤਾਂ ਹੋਰ ਹੀ ਹੈ ਗੱਲਾਂ। ਸੋ ਆਪਾਂ ਇੱਥੇ ਫਿਰ ਕੰਪੀਟ ਕਰਨਾ ਹੁੰਦਾ ਤਾਂ ਬੱਚੇ ਤੁਹਾਡੇ ਵੀ ਪੜ੍ਹਾਏ ਹੋਏ ਤੇ ਵੱਡਿਆਂ ਦੇ ਸਕੂਲਾਂ ਦੇ ਪੜ੍ਹਾਏ ਹੋਏ ਲੰਘਦੇ ਇੱਕੋ ਪੁਲ ਥੱਲੋਂ ਉਹਨਾਂ ਦੇ। ਫਿਰ ਉੱਥੇ ਆਪਣੇ ਵਾਲੇ ਬੱਚੇ ਜਿਹੜੇ ਨੇ ਕੌਨਫੀਡੈਂਸ 'ਚ ਮਾਰ ਖਾ ਜਾਂਦੇ, ਉਹ ਕਹਿੰਦੇ ਯਾਰ ਅਸੀਂ ਤਾਂ ਕੁਝ ਦੇਖਿਆ ਹੀ ਨਹੀਂ ਸੀ ਕਦੇ। ਸੋ ਬੱਚਿਆਂ 'ਚ ਕੌਨਫੀਡੈਂਸ ਬਿਲਡ ਕਰੋ, ਉਹਨਾਂ ਤੋਂ ਲੈਕਚਰ ਸੁਣੋ, ਸਵੇਰੇ ਪ੍ਰੇਅਰ ਵੇਲੇ ਜਾਂ ਕਲਾਸ ਵੇਲੇ ਉਹਨਾਂ ਨੂੰ ਬੋਲਣਾ ਸਿਖਾਓ ਕਿ ਕਿਵੇਂ, ਜਾਂ ਸਮਾਜ 'ਚ ਕੀ ਅਖਬਾਰ ਪੜ੍ਹਨਾ ਸਿਖਾ ਦਿਓ, ਜਾਂ ਉਹ ਇੱਕ ਬੱਚੇ ਤੋਂ ਅਖਬਾਰ ਪੜ੍ਹਵਾਓ ਕਿ ਜੋ ਖਬਰਾਂ ਪੜ੍ਹ ਕੇ ਦਿਖਾ ਮੇਨ ਮੇਨ, ਤਾਂ ਉਹਦੇ ਨਾਲ ਬੱਚੇ ਦਾ ਕੌਨਫੀਡੈਂਸ ਬਣਦਾ। ਤਰੀਕੇ ਬਹੁਤ ਬਦਲ ਗਏ ਹੁਣ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਮੈਂ ਇੱਕ ਅਧਿਆਪਕ ਦਾ ਬੇਟਾ ਹੋਣ ਦੇ ਨਾਤੇ ਅਧਿਆਪਕ ਦਿਵਸ 'ਤੇ ਮੈਂ ਤੁਹਾਡੇ ਨਾਲ ਇੱਥੇ ਆਇਆ ਔਰ ਉੱਨੀ ਵੀਹ ਅਸੀਂ ਸਿੰਬੋਲਿਕਲੀ ਉੱਨੀ ਵੀਹ ਚੁਣੇ ਆ ਹਰ ਇੱਕ ਜ਼ਿਲ੍ਹੇ ਚੋਂ ਇੱਕ, ਉਹਨਾਂ ਨੂੰ ਮੈਂ ਅਵਾਰਡ ਵੀ ਦੇਵਾਂਗਾ ਤੇ ਬਾਕੀ ਸਾਰੇ ਜਿੰਨੇ ਵੀ ਹੈਗੇ ਨੇ ਸੱਤਰ ਦੇ ਕਰੀਬ ਅਧਿਆਪਕ ਅਵਾਰਡੀ ਨੇ, ਉਹ ਆਪਾਂ ਇੱਥੇ ਥੱਲੇ ਖੜ੍ਹ ਕੇ ਮੈਂ ਤੁਹਾਡੇ ਵਿੱਚ ਆ ਕੇ ਫੋਟੋ ਖਿਚਵਾ ਲੂੰਗਾ। ਤੁਹਾਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਸੋ ਤੁਸੀਂ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਰਹੋ ਤੇ ਉਹ ਬੱਚੇ ਤੁਹਾਡਾ ਨਾਮ ਕਰਨ, ਪੰਜਾਬ ਦਾ ਨਾਮ ਤੇ ਦੇਸ਼ ਦਾ ਨਾਮ ਉੱਚਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।